ਹੈਲੋ ਯੂਟਿਊਬ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਾਜ਼ਾਰ ਦੇ ਚਨੇ ਮੰਗਾਏ ਆ ਤੇ ਉਹਨਾਂ ਨੂੰ ਤੜਕਾ ਲਗਾਵਾਂਗੇ ਤੇ ਉਹ ਬਣਾਵਾਂਗੇ। ਅੱਜ ਅਸੀਂ ਉਹਦੇ ਨਾਲ ਰੋਟੀ ਖਾਵਾਂਗੇ, ਕਿਉਂਕਿ ਰੋਜ਼ ਸਬਜ਼ੀ ਖਾਈ ਦੀ ਹੈ, ਰੋਜ਼ ਸਬਜ਼ੀ ਖਾ ਖਾ ਕੇ ਵੀ ਦਿਲ ਅੱਕ ਜਾਂਦਾ ਹੈ। ਕਿਸੇ ਦਿਨ ਰੈਡੀਮੇਡ ਵੀ ਹੋਣਾ ਚੱਲਣਾ ਜ਼ਰੂਰੀ ਹੈ ਵੀ ਕੋਈ ਰੈਡੀਮੇਡ ਚੀਜ਼ ਬਾਹਰ ਦੀ ਖਾਧੀ ਜਾਵੇ। ਅੱਜ ਅਸੀਂ ਇਹਨਾਂ ਨੂੰ ਹੀ ਤੜਕਾ ਲਗਾਵਾਂਗੇ। ਅਸੀਂ ਆਪਣੇ ਪਿਆਜ਼ ਤੇ ਹਰੀਆਂ ਮਿਰਚਾਂ ਕੱਟ ਕੇ ਰੱਖ ਲਿੱਤੀਆਂ ਹੈ। ਹੁਣ ਅਸੀਂ ਆਪਣਾ ਸਰ੍ਹੋਂ ਦਾ ਤੇਲ ਪਾਵਾਂਗੇ, ਜਿਹਦੇ ਨਾਲ ਅਸੀਂ ਤੜਕਾ ਲਗਾਣਾ ਹੈ। ਬਹੁਤ ਵਧੀਆ ਤਰੀਕੇ ਤੜਕਾ ਲਗਾਵਾਂਗੇ, ਜਿਹਦੇ ਨਾਲ ਸਾਡੇ ਚਨਿਆਂ ਦਾ ਟੇਸਟ ਬਦਲ ਜਾਏ। ਆਹ ਅਸੀਂ 1.5 ਕੜਛੀ ਤੇਲ ਦੀ ਪਾ ਲਿੱਤੀ। ਹੁਣ ਅਸੀਂ ਇਹਨੂੰ ਗਰਮ ਕਰ ਲਾਂਗੇ ਤਾਂ ਜੋ ਸਾਡਾ ਤੇਲ ਗਰਮ ਹੋ ਸਕੇ। ਇਹ ਦੇਖੋ, ਅਸੀਂ ਬਾਜ਼ਾਰ ਦੇ ਚਨੇ ਮੰਗਾਏ ਆ, ਬਹੁਤ ਵਧੀਆ ਬਣਦੇ ਨੇ, ਬਹੁਤ ਵਧੀਆ ਲੱਗਦੇ ਨੇ ਤੇ ਬਹੁਤ ਹੀ ਇਹਨਾਂ ਦਾ ਟੇਸਟ ਹੁੰਦਾ ਹੈ। ਹੁਣ ਅਸੀਂ ਇਹਨਾਂ ਨੂੰ ਤੜਕਾ ਲਗਾਵਾਂਗੇ ਤੇ ਫਿਰ ਅਸੀਂ ਰੋਟੀ ਨਾਲ ਖਾਵਾਂਗੇ। ਆਹ ਦੇਖੋ, ਤੇਲ ਸਾਡਾ ਸੜ ਚੁੱਕਾ ਹੈ, ਗਰਮ ਹੋ ਚੁੱਕਾ ਹੈ। ਹੁਣ ਅਸੀਂ ਇਹਦੇ 'ਚ ਆਪਣੇ ਪਿਆਜ਼ ਪਾ ਦਾਂਗੇ ਜਿਹੜੇ ਅਸੀਂ ਭੁੰਨਣੇ ਨੇ। ਇਹਦੇ ਵਿੱਚ ਅਸੀਂ ਟਮਾਟਰ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਣੀ, ਨਾ ਟਮਾਟਰ, ਨਾ ਅਸੀਂ ਇਹਦੇ 'ਚ ਲਸਣ, ਨਾ ਅਸੀਂ ਇਹਦੇ 'ਚ ਅਦਰਕ। ਅਸੀਂ ਸਿਰਫ ਪਿਆਜ਼ਾਂ ਦਾ ਹੀ ਤੜਕਾ ਲਗਾਣਾ। ਤੇ ਇਹਦੇ ਨਾਲ ਹੀ ਬਾਜ਼ਾਰ ਦੇ ਚਨੇ ਹੁੰਦੇ ਆ, ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਲੱਗਦੇ ਨੇ। ਇੱਕ ਪਾਸੇ ਵੇਖੋ, ਅਸੀਂ ਆਪਣੀ ਦੂਸਰੀ ਸਬਜ਼ੀ ਗਰਮ ਰੱਖਣੀ ਸ਼ੁਰੂ ਕਰ ਦਿੱਤੀ ਹੈ, ਜਿਹੜੀ ਸਾਡੀ ਸੁਬਹ ਦੀ ਬਣੀ ਹੋਈ ਹੈ, ਅਸੀਂ ਉਹ ਰੱਖ ਦਿੱਤੀ ਹੈ। ਇਹ ਵੀ ਅਸੀਂ ਨਾਲ ਖਾਵਾਂਗੇ ਤੇ ਰੋਟੀ ਦਾ ਹੋਰ ਵੀ ਸਵਾਦ ਆ ਜਾਏਗਾ। ਆਹ ਦੇਖੋ, ਦੋਵੇਂ ਸਬਜ਼ੀਆਂ ਸਾਡੀਆਂ ਗਰਮ ਹੋਣੀਆਂ ਸ਼ੁਰੂ ਹੋ ਗਈਆਂ ਨੇ। ਬਸ ਅਸੀਂ ਹੁਣ ਫੁਲਕੇ ਪਕਾਵਾਂਗੇ ਤੇ ਨਾਲ ਨਾਲ ਖਾਵਾਂਗੇ। ਬਹੁਤ ਵਧੀਆ ਲੱਗਦੀ ਹੈ, ਬਹੁਤ ਸਵਾਦ ਆਂਦਾ ਹੈ। ਕਈ ਵਾਰੀ ਮਨ ਨਹੀਂ ਹੁੰਦਾ, ਘਰ ਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਰੋਟੀ ਬਣਾਉਣ ਨੂੰ, ਸਬਜ਼ੀ ਬਣਾਉਣ ਨੂੰ ਜੀ ਨਹੀਂ ਕਰਦਾ, ਤੇ ਬਾਜ਼ਾਰੋਂ ਮੰਗਾ ਲਈ ਦੀ ਹੈ ਤੇ ਖਾ ਲਈ ਦੀ ਹੈ, ਬੜਾ ਚੰਗਾ ਲੱਗਦਾ ਵਾ ਵੀ ਚਲੋ ਕਿਸੇ ਦਿਨ ਬਾਹਰ ਦਾ ਵੀ ਖਾਣਾ ਜ਼ਰੂਰੀ ਹੈ, ਘਰ ਤੇ ਅਸੀਂ ਰੋਜ਼ ਹੀ ਬਣਾਉਂਦੇ ਹਾਂ। ਆਹ ਦੇਖੋ, ਤੜਕਾ ਸਾਡਾ ਲੱਗ ਰਿਹਾ ਤੇ ਤੁਹਾਨੂੰ ਦਿਖਾਨੇ ਆਂ। ਇਹ ਦੇਖੋ ਜੀ, ਸਾਡੇ ਪਿਆਜ਼ ਲਾਲ ਹੋ ਚੁੱਕੇ ਨੇ ਬਹੁਤ ਵਧੀਆ ਤਰੀਕੇ, ਪਿਆਜ਼ਾਂ ਨੇ ਤੇਲ ਛੱਡ ਦਿੱਤਾ ਹੈ। ਹੁਣ ਅਸੀਂ ਆਪਣੇ ਚਨੇ ਪਾ ਲਾਂਗੇ ਜਿਹੜੇ ਅਸੀਂ ਬਾਜ਼ਾਰ ਦੇ ਮੰਗਾਏ ਆ। ਦੇਖੋ, ਬਹੁਤ ਵਧੀਆ, ਬਹੁਤ ਸਵਾਦ ਤੇ ਬਹੁਤ ਹੀ ਮਜ਼ਾ ਆਉਂਦਾ ਖਾ ਕੇ।
ਇਸੇ ਤਰੀਕੇ ਬਣਾਣਾ ਹੈ ਤੇ ਤੜਕਾ ਲਗਾਣਾ ਹੈ ਤੇ ਚਨਿਆਂ ਦਾ ਟੇਸਟ ਬਦਲ ਜਾਂਦਾ ਹੈ ਬਿਲਕੁਲ, ਬਹੁਤ ਵਧੀਆ ਹੋ ਜਾਂਦੇ ਨੇ। ਥੋੜ੍ਹਾ ਜਿਹਾ ਅਸੀਂ ਪਾਣੀ ਪਾ ਦਿੱਤਾ ਤਾਂ ਜੋ ਸਾਡੇ ਚਨੇ ਥੋੜ੍ਹੇ ਜਿਹੇ ਬਹੁਤ ਜ਼ਿਆਦਾ ਟਾਈਟ ਹੋ ਚੁੱਕੇ ਸੀ।
ਸਬਜ਼ੀ ਸਾਰੀ ਨਹੀਂ।
ਇਹ ਦੇਖੋ, ਚਨੇ ਸਾਡੇ ਗਰਮ ਹੋਣ ਡਏ ਨੇ। ਹੁਣ ਅਸੀਂ ਰੋਟੀ ਬਣਾਵਾਂਗੇ। ਸਾਡੀ ਇਹ ਵੀ ਸਬਜ਼ੀ ਗਰਮ ਹੋ ਚੁੱਕੀ ਹੈ, ਦੇਖੋ। ਬਹੁਤ ਵਧੀਆ ਤਰੀਕੇ ਰਿੱਝ ਚੁੱਕੇ ਨੇ। ਇਹ ਦੇਖੋ ਤੁਸੀਂ, ਸਾਡੀ ਇਹ ਵੀ ਸਬਜ਼ੀ ਗਰਮ ਹੋ ਚੁੱਕੀ ਹੈ ਤੇ ਉਹ ਵੀ ਹੋ ਚੁੱਕੀ ਹੈ। ਦੇਖੋ, ਹੁਣ ਅਸੀਂ ਆਪਣੇ ਡੂੰਗਿਆਂ 'ਚ ਪਾ ਲਾਂਗੇ। ਚਨੇ ਵੀ ਸਾਡੇ ਤਿਆਰ ਹੋ ਗਏ ਨੇ। ਹੁਣ ਅਸੀਂ ਪਕਾਨੇ ਆਂ ਫੁਲਕਾ। ਆਹ ਵੇਖੋ ਜੀ, ਫੁਲਕੇ ਅਸੀਂ ਬਣਾਉਣ ਲੱਗੇ ਆਂ ਬਹੁਤ ਹੀ ਵਧੀਆ ਤਰੀਕੇ। ਵਧੀਆ ਤਰੀਕੇ ਬਣਾਵਾਂਗੇ ਤੇ ਫੇਰ ਅਸੀਂ ਖਾਵਾਂਗੇ। ਬਹੁਤ ਹੀ ਮਜ਼ਾ ਆਂਦਾ ਹੈ ਰੋਟੀ ਖਾਣ ਦਾ, ਬਹੁਤ ਚੰਗੀ ਲੱਗਦੀ ਹੈ। ਤੁਸੀਂ ਵੀ ਇਸੇ ਤਰੀਕੇ ਬਣਾਣੀ ਹੈ, ਬਣਾਣੀ ਹੈ ਤੇ ਬਣਾ ਕੇ ਖਾਣੀ ਹੈ। ਆ ਦੇਖੋ, ਫੁਲਕੇ ਸਾਡੇ ਬਣ ਚੁੱਕੇ ਨੇ। ਦੇਖੋ ਕਿੰਨੇ ਵਧੀਆ ਫੁਲਕੇ ਅਸੀਂ ਬਣਾ ਲਏ ਹੈ। ਹੁਣ ਅਸੀਂ ਆਪਣੀ ਸਬਜ਼ੀ ਪਾ ਲਾਂਗੇ, ਜਿਹੜੀਆਂ ਅਸੀਂ ਬਣਾ ਕੇ ਰੱਖੀਆਂ। ਬਹੁਤ ਵਧੀਆ ਸਬਜ਼ੀਆਂ ਬਣਦੀਆਂ, ਬਹੁਤ ਮਜ਼ਾ ਆਂਦਾ ਖਾਣ ਦਾ। ਇਹ ਦੇਖੋ, ਦੋ ਸਬਜ਼ੀਆਂ ਸਾਡੀਆਂ, ਚਨੇ ਨਾਲ ਮਾਂਹ ਰਾਜਮਾਂਹ, ਤੇ ਇਹ ਰਹੀ ਸਾਡੀ ਚਟਨੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੈਨੂੰ ਦੱਸਿਓ ਵੀ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਆਓ ਯੂਟਿਊਬ ਫੈਮਿਲੀ, ਆਓ ਖਾ ਲਓ ਖਾਣਾ। ਬਾਏ।